ਹਾਂਜੀ ਕਿਸਾਨ ਵੀਰੋ, ਜੇਕਰ ਤੁਹਾਡੀ ਮੱਝ ਦਾ ਦੁੱਧ ਨਹੀਂ ਵੱਧ ਰਿਹਾ ਤਾਂ ਆਹ ਦੇਸੀ ਫਾਰਮੂਲਾ ਲਿਖ ਕੇ ਰੱਖ ਲਓ, ਕਾਪੀ ਤੇ ਨੋਟ ਕਰ ਲਓ, ਹਮੇਸ਼ਾ ਤੁਸੀਂ ਇਹੀ ਤਿਆਰ ਕਰਾਇਓ ਤੇ ਤੁਹਾਡੀ ਮੱਝ ਮਤਲਬ ਕਿ ਦੁੱਧ 13 ਤੋਂ 14 ਲੀਟਰ ਦਊਗੀ। ਜੇਕਰ ਮੱਝ ਤੁਹਾਡੀ ਮਤਲਬ ਕਿ ਦੁੱਧ ਬਾਹਲਾ ਘੱਟ ਦਿੰਦੀ ਹੈ ਤਾਂ ਇਹ ਫਾਰਮੂਲਾ ਮਤਲਬ ਕਿ ਵੱਧ ਦੁੱਧ ਦੇਣ ਵਾਲੀਆਂ ਮੱਝਾਂ ਦਾ, ਜਿਵੇਂ 13-14 ਲੀਟਰ ਜਿਹੜੇ ਮੱਝਾਂ ਦਿੰਦੀਆਂ ਨੇ, ਉਹਨਾਂ ਦਾ ਫਾਰਮੂਲਾ ਇਹ। ਜਿਹੜੀ ਤੁਸੀਂ ਫੀਡ ਮੁੱਲ ਲੈ ਕੇ ਪਾਉਂਦੇ ਹੋ, ਉਹਦੇ ਨਾਲੋਂ ਕਿਤੇ ਮਤਲਬ ਕਈ 4-5 ਗੁਣਾ ਇਹ ਚੀਜ਼ ਮਤਲਬ ਚੰਗੀ ਹੈ। ਤੇ ਇਹ ਸਾਰਾ ਕੁਝ ਤੁਸੀਂ ਆਪਣੇ ਘਰ 'ਚ ਹੀ ਤਿਆਰ ਕਰਨਾ ਹੈ ਤੇ ਆਪਣੇ ਬਾਜ਼ਾਰ 'ਚੋਂ ਜਾਂ ਤੁਸੀਂ ਆਪਣੇ ਘਰ 'ਚ ਜਿਹੜਾ ਕੁਝ ਪਿਆ ਸਮਾਨ, ਉਹ ਮਿਕਸ ਕਰਕੇ ਇਹਦੇ ਵਿੱਚ ਪਾਉਣਾ ਤੁਸੀਂ ਨੇ। ਇਹ ਤੁਸੀਂ ਕਾਪੀ ਤੇ ਨੋਟ ਕਰ ਲਓ। ਆਪਾਂ ਸਭ ਤੋਂ ਪਹਿਲਾਂ ਲਿਖਾਉਣ ਲੱਗੇ ਹਾਂ, ਇਹਦੇ ਵਿੱਚ ਮੱਕੀ ਤੇ ਕਣਕ ਮਿਕਸ ਕਰਕੇ ਦੋਵੇਂ ਚੀਜ਼ਾਂ ਪਾ ਸਕਦੇ ਹੋ ਤੁਸੀਂ, ਤੇ 35 ਕਿਲੋ ਪਾਉਣੀਆਂ ਨੇ ਉਹ, ਅੱਧੀ ਮੱਕੀ ਪਾ ਦਿਓ ਜਾਂ ਅੱਧੀ ਕਣਕ ਪਾ ਦਿਓ। ਤੇ ਉਹ ਤੋਂ ਬਾਅਦ ਸਰ੍ਹੋਂ ਦੀ ਖਲ ਪਾਉਣੀ ਆ 10 ਕਿਲੋ। ਇਹ ਵੀ ਜੇਕਰ ਤੁਸੀਂ ਘਰ ਦੀ ਲਓਗੇ ਤਾਂ ਸਭ ਤੋਂ ਚੰਗੀ ਗੱਲ ਹੈ, ਕਿਉਂਕਿ ਜਿਹੜੀ ਆਪਾਂ ਬਾਜ਼ਾਰ 'ਚ ਲੈਂਦੇ ਉਹਦਾ ਆਪਾਂ ਨੂੰ ਪਤਾ ਨਹੀਂ ਵੀ ਕਿਵੇਂ ਤਿਆਰ ਕਰਦੇ ਨੇ ਉਹ। ਤੇ ਚੋਕਰ ਆਊਗਾ ਉਹ 'ਚ 5 ਕਿਲੋ, ਤੇ 5 ਕਿਲੋ ਚੋਕਰ ਪਾ ਦਿਓ। ਜਿਵੇਂ 35 ਕਿਲੋ ਦਾਣਾ ਹੋ ਗਿਆ ਮਿਕਸ, 10 ਕਿਲੋ ਸਰ੍ਹੋਂ ਦੀ ਖਲ ਤੇ 5 ਕਿਲੋ ਚੋਕਰ। ਇਹ ਚੀਜ਼ ਨੋਟ ਕਰੀ ਜਾਇਓ, ਕਿਉਂਕਿ ਮਤਲਬ ਕਿ ਕੰਮ ਆਏ ਕਈ ਵਾਰੀ ਹੋਰ ਕਿਸੇ ਨੂੰ ਸ਼ੇਅਰ ਕਰ ਦਿਓ, ਜਾਂ ਤੁਸੀਂ ਵੀਡੀਓ ਸੇਵ ਕਰਕੇ ਰੱਖ ਲਓ ਜਾਂ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਕਿਸੇ ਨੂੰ, ਕਿਸੇ ਵੀਰ ਭੈਣ ਨੂੰ। ਤੇ ਉਹ ਤੋਂ ਬਾਅਦ ਸੋਇਆਬੀਨ ਦੀ ਖਲ, ਮਤਲਬ ਕਿ ਇਹਦਾ ਤੇਲ, ਸੋਇਆਬੀਨ ਦਾ ਤੇਲ ਕਢਾ ਲਓ ਤੁਸੀਂ ਉਹਦਾ, ਸੋਇਆਬੀਨ ਦੀ ਖਲ ਰਹਿ ਗਈ, ਉਹ ਤੁਸੀਂ 10 ਕਿਲੋ ਉਹ ਪਾਉਣੀ ਆ, ਸੋਇਆਬੀਨ ਦੀ ਜਿਹੜੀ ਖਲ ਹੋ ਗਈ। ਤੇ ਇੱਕ ਚੌਲਾਂ ਦੀ ਪਾਲਸ਼ ਹੁੰਦੀ ਹੈ, ਭੂਰੇ ਭੂਰੇ ਰੰਗ ਦੀ ਹੁੰਦੀ ਹੈ, ਇਹ ਚੌਲਾਂ ਤੋਂ ਉੱਪਰੋਂ ਉਤਰਦੀ ਹੁੰਦੀ ਹੈ, ਤੇ ਉਹ ਤੁਸੀਂ ਲੈ ਕੇ ਆਣੀ ਆ, ਸੈਲਰਾਂ ਵਗੈਰਾ ਤੋਂ ਮਿਲ ਜੂ, ਜਾਂ ਤੁਸੀਂ ਮਤਲਬ ਦੁਕਾਨਾਂ ਵਾਲੇ ਵੀ ਰੱਖਦੇ ਹੁੰਦੇ ਨੇ, ਉਹਨਾਂ ਤੋਂ ਵੀ ਮਿਲ ਜੂਗੀ। ਉਹ ਪਾਉਣੀ ਤੁਸੀਂ 13 ਕਿਲੋ। ਤੇ ਉਹ ਤੋਂ ਬਾਅਦ ਇੱਕ ਆਉਂਦਾ ਸ਼ੀਰਾ, ਸ਼ੀਰਾ ਪਾਣਾ ਤੁਸੀਂ ਨੇ 5 ਕਿਲੋ ਬਾਈ, ਇਹ 5 ਕਿਲੋ ਪਾ ਸਕਦੇ ਹੋ। ਤੇ ਇੱਕ ਧਾਤਾਂ ਦਾ ਮਿਸ਼ਰਣ ਆਉਂਦਾ, ਇਹ ਥੋੜਾ ਸਾਰਾ ਕੁਝ ਤੁਹਾਨੂੰ ਮਤਲਬ ਕਿ ਸ਼ਹਿਰ ਦੇ ਵਿੱਚ ਮਿਲ ਜੂਗਾ, ਕੋਈ ਅਜਿਹੀ ਚੀਜ਼ ਨਹੀਂ ਇਹਦੇ ਵਿੱਚ ਜਿਹੜੀ ਤੁਹਾਨੂੰ ਨਹੀਂ ਮਿਲਦੀ। ਉਹ ਤੁਸੀਂ ਪਾਣਾ 2 ਕਿਲੋ। ਤੇ ਵੜੇਵਿਆਂ ਦੀ ਖਲ ਪਾਉਣੀ ਆ 7 ਕਿਲੋ, ਇਹ ਤੁਸੀਂ ਮਤਲਬ ਕਿ 8 ਕਿਲੋ, 9 ਕਿਲੋ ਵੀ ਪਾ ਸਕਦੇ ਹੋ। ਵੜੇਵਿਆਂ ਦੀ ਖਲ ਵੈਸੇ 7 ਕਿਲੋ ਜਮਾਂ ਸਹੀ ਜਿਹੜਾ ਮਤਲਬ ਕਿ ਪੈਮਾਨਾ ਹੈ। ਤੇ ਇੱਕ ਵਿਟਾਮਿਨ ਏ ਪਾਉਣਾ ਹੈ, ਇਹ ਤੁਹਾਨੂੰ ਮਤਲਬ ਕਿ ਪੈਕਟਾਂ 'ਚ ਮਿਲ ਜਾਂਦਾ ਇਹ। ਇਹ ਕਿਸੇ ਮਤਲਬ ਕਿ ਜਿੱਥੋਂ ਤੁਸੀਂ ਆਹ ਪਸ਼ੂਆਂ ਦਾ ਸਮਾਨ ਲੈਣਾ, ਮੈਡੀਕਲ ਸਿਸਟਮ ਲੈਣਾ, ਉੱਥੋਂ ਮਿਲ ਜਾਂਦਾ ਇਹ, ਉੱਥੋਂ ਤੁਸੀਂ ਲੈ ਲਓ। ਇਹ 1 ਗ੍ਰਾਮ ਹੀ ਪਊਗਾ, 1 ਗ੍ਰਾਮ ਬਹੁਤ ਹੈ ਇਹ। ਤੇ ਉਹ ਤੋਂ ਬਾਅਦ ਇੱਕ ਮਿੱਠਾ ਸੋਡਾ ਪਾ ਦਿਓ। ਮਿੱਠਾ ਸੋਡਾ ਬਹੁਤ ਵਧੀਆ ਚੀਜ਼ ਹੁੰਦੀ ਹੈ, ਜੇ ਮਤਲਬ ਕਿ ਤੁਸੀਂ ਖਲ ਨਹੀਂ ਵੀ ਤਿਆਰ ਕਰਨੀ, ਵੈਸੇ ਵੀ ਜੇਕਰ ਤੁਸੀਂ ਮੱਝਾਂ ਮਤਲਬ ਖਵਾਉਂਦੇ ਰਹੋ, ਬਹੁਤ ਵਧੀਆ ਚੀਜ਼ ਹੈ। ਮਿੱਠਾ ਸੋਡਾ ਪਾ ਦਿਓ ਤੇ 1 ਕਿਲੋ। ਤੇ ਇੱਕ ਬਾਈਪਾਸ ਫੈਟ ਆਉਂਦੀ ਹੈ, ਇਹ ਵੀ ਤੁਹਾਨੂੰ ਮੈਡੀਕਲ ਤੋਂ ਮਿਲ ਜੂਗੀ, ਇਹ 2 ਕਿਲੋ ਪਾ ਦਿਓ। ਤੇ ਇੱਕ ਲੂਣ ਪਾਉਣਾ ਇਹਦੇ ਵਿੱਚ। ਲੂਣ ਤੁਸੀਂ ਘਰੇ ਆਪਣਾ ਮਤਲਬ ਕਿ ਜਿਹੜਾ ਆਪਣਾ ਕਾਲਾ ਲੂਣ ਹੁੰਦਾ, ਉਹ ਕੁੱਟ ਕੇ ਪਾਉਣਾ ਤੁਸੀਂ ਨੇ, 2 ਕਿਲੋ ਉਹ ਪਾਉਣਾ। ਤੇ ਇਹ ਸਾਰਾ ਸਮਾਨ ਹੋ ਗਿਆ ਇਹ। ਬਾਕੀ ਤੁਸੀਂ ਇੱਕ ਮਤਲਬ ਸਕਰੀਨਸ਼ਾਟ ਮਾਰ ਲਓ ਜਾਂ ਕੋਈ ਸੇਵ ਕਰ ਲਓ ਜਾਂ ਲਿਖ ਕੇ ਰੱਖ ਲਓ ਸਾਰਾ ਫਾਰਮੂਲਾ। ਇਹਨੂੰ ਮਿਕਸ ਕਰਕੇ ਜਾਂ ਤੁਸੀਂ ਮਤਲਬ ਕਿ ਹੁਣ ਚੱਕੀਆਂ ਵਾਲੇ ਜਿਵੇਂ ਉਹ ਰੱਖਦੇ ਆ ਮਿਕਸਰ, ਜਾਂ ਉਹਦੇ ਵਿੱਚ ਮਿਕਸ ਕਰਾ ਲਓ, ਉਹ ਤੋਂ ਹੀ ਪਿਹਾ ਕੇ ਉਹਦੇ ਵਿੱਚ ਹੀ ਮਿਕਸਰ ਕਰਾ ਲਓ ਤੇ ਉੱਥੇ ਮਤਲਬ ਤਿਆਰ ਕਰਾ ਲਿਓ। ਤੇ ਇਹ ਮੱਝਾਂ ਨੂੰ ਪਾਓ ਜੇਕਰ ਤੁਹਾਡੀਆਂ ਮੱਝਾਂ ਦੁੱਧ ਨਹੀਂ ਵਧ ਰਹੀਆਂ। ਜੇਕਰ ਵੱਧ ਦੁੱਧ ਮੱਝਾਂ ਦਿੰਦੀਆਂ ਤਾਂ ਵੀ ਤੁਸੀਂ ਮਤਲਬ ਇਹ ਫੀਡ ਪਾਓ, ਕਿਉਂਕਿ ਓਨੇ ਦੁੱਧ ਤੇ ਫੇਰ ਹੀ ਖੜਨਗੀਆਂ ਉਹ, ਜੇਕਰ ਤੁਸੀਂ ਆਹ ਫੀਡ ਪਾਓਗੇ। ਜਿਵੇਂ ਕਈ ਵਾਰ ਆਪਾਂ ਬਾਜ਼ਾਰ ਚੋਂ ਲਿਆ ਉਹਨਾਂ 1.5 ਲੱਖ ਵਾਲੀ ਮੱਝ, ਆਪਣੇ ਘਰੇ ਆ ਕੇ ਦੁੱਧ ਘਟ ਜਾਂਦੀ ਆ ਉਹ, ਪਰ ਜੇਕਰ ਆਪਾਂ ਇਹ ਫੀਡ ਦੇਵਾਂਗੇ ਤਾਂ ਉਹ ਦੁੱਧ ਨਹੀਂ ਘਟਦੀ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ।